ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਵੀਰੇ ਗੁਰਲੀਨ ਸਿੰਘ।
ਤੁਸੀਂ ਇਸ ਜਿਮ ਦੇ ਵਿੱਚ ਆਉਂਦੇ ਹੋ, ਕਿਵੇਂ ਲੱਗ ਰਿਹਾ ਉਰੇ ਆ ਕੇ?
ਮੇਰੇ ਜਿਮ ਦਾ ਮਾਹੌਲ ਬਹੁਤ ਵਧੀਆ ਹੈ, ਸਾਰੇ ਟ੍ਰੇਨਰ ਬਹੁਤ ਸਪੋਰਟਿਵ ਨੇ, ਜਿਮ ਦਾ ਮਾਹੌਲ ਪੂਰਾ ਵਧੀਆ, ਮਿਊਜ਼ਿਕ ਸਿਸਟਮ ਹੋ ਗਿਆ ਤੇ ਜਿਵੇਂ ਵੇਟ ਹੋ ਗਿਆ, ਮਸ਼ੀਨਾਂ ਹੋ ਗਈਆਂ, ਸਾਰਾ ਕੁਝ ਬਹੁਤ ਵਧੀਆ ਹੈ।
ਤੇ ਜਿਹੜਾ ਅੱਜ ਕੰਪੀਟੀਸ਼ਨ ਹੋ ਰਿਹਾ, ਉਸ ਨੂੰ ਕਿਵੇਂ ਦੇਖ ਰਹੇ ਹੋ?
ਉਸ ਨੂੰ ਦੇਖਦੇ ਵੀ ਆਪਣੇ ਜਿਹੜਾ ਯੂਥ ਹੈ, ਉਹਨੂੰ ਬਹੁਤ ਪ੍ਰਮੋਟ ਕਰਨ ਹੋਊਗਾ। ਆਪਣੇ ਜਿਹੜੇ ਪਾਵਰ ਲਿਫਟਿੰਗ ਗੇਮ ਹੈ, ਉਹਦੇ ਨਾਲ ਬਹੁਤ ਇੰਸਪਾਇਰ ਹੋ ਗਏ ਆਪਣੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਤੇ ਸਾਰੇ ਜਿਹੜੇ ਬੱਚੇ ਹੋ ਗਏ, ਕਾਫੀ ਏਜ ਕੈਟਾਗਰੀਜ਼ ਨੇ, ਵੇਟ ਕੈਟਾਗਰੀਜ਼ ਨੇ, ਉਸ ਹਿਸਾਬ ਨਾਲ ਸਾਰੇ ਬਹੁਤ ਵਧੀਆ ਕੰਪੀਟੀਸ਼ਨ ਕਰਾ ਰਹੇ ਨੇ ਜਿਮ ਵਾਲੇ।
ਆਪਦੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਨਸ਼ੇ ਵੱਲ ਜਾ ਰਹੇ ਨੇ?
ਹਾਂਜੀ?
ਆਪਦੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਨਸ਼ੇ ਵੱਲ ਜਾ ਰਹੇ ਨੇ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਨਸ਼ੇ ਛੱਡੋ, ਕੋਹੜ ਵੱਢੋ, ਠੀਕ ਹੈ, ਤੇ ਆਪਣਾ ਨਸ਼ਾ ਨੂੰ ਛੱਡੋ ਤੇ ਆਪਣਾ ਆਪਣੇ ਸਿਹਤ ਵੱਲ ਧਿਆਨ ਦਿਓ, ਆਪਣਾ ਵਧੀਆ ਪੰਜਾਬ ਨੂੰ ਅੱਗੇ ਲੈ ਕੇ ਜਾਓ, ਪੰਜਾਬ ਨੂੰ ਨਸ਼ਾ ਮੁਕਤ ਬਣਾਓ, ਵਧੀਆ ਆਪਣੇ ਖੇਡਾਂ 'ਚ ਅੱਗੇ ਜਾਓ। ਤੇ ਆਪਾਂ ਦੇਖਦੇ ਆਪਣੇ ਪੰਜਾਬ ਦੇ ਕਿੰਨੇ ਮੁੰਡੇ ਖੇਡਦੇ, ਕ੍ਰਿਕਟ ਖੇਡਦੇ ਨੇ, ਸ਼ੁਭਮਨ ਗਿੱਲ ਹੋ ਗਿਆ, ਠੀਕ ਹੈ, ਅਰਸ਼ਦੀਪ ਸਿੰਘ ਹੋ ਗਿਆ, ਹੋਰ ਗੇਮਾਂ 'ਚ ਹਾਕੀ 'ਚ ਕਿੰਨੇ ਮੁੰਡੇ ਹੋ ਗਏ, ਉਹਨਾਂ ਵਾਂਗੂ ਬਣੋ ਤੇ ਆਪਣੇ ਪੰਜਾਬ ਦਾ ਨਾਮ ਅੱਗੇ ਰੋਸ਼ਨ ਕਰੋ ਪੂਰੇ ਇੰਡੀਆ 'ਚ।
ਕੀ ਨਾਮ ਹੈ ਜੀ ਆਪਣਾ?
ਮਨਵੀਰ ਕੌਰ।
ਜਿਹੜਾ ਅੱਜ ਕੰਪੀਟੀਸ਼ਨ ਹੋ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਇੰਸਪਾਇਰਿੰਗ ਹੈ, ਸਾਰੇ ਪਾਰਟ ਲੈ ਰਹੇ ਨੇ ਤਾਂ ਬਹੁਤ ਵਧੀਆ ਗੱਲ ਹੈ, ਥੋੜ੍ਹਾ ਕੌਨਫੀਡੈਂਸ ਆਉਂਦਾ ਹੈ। ਤੇ ਮੈਂ ਪਿਛਲੇ 6 ਮਹੀਨੇ ਤੋਂ ਜਿਮ ਕਰ ਰਹੀ ਹਾਂ ਐਂਡ ਬਹੁਤ ਵਧੀਆ ਟ੍ਰੇਨਰ ਨੇ, ਬਹੁਤ ਹੈਲਪਫੁਲ ਵੀ ਨੇ ਤੇ ਮੈਮ ਨੇ ਜਿਹੜੇ ਸਾਡੇ ਹਰਦੀਪ ma'am, she so inspiring, so ਬਹੁਤ ਵਧੀਆ ਲੱਗਦਾ।
ਆਪਣੇ ਨਾਲ ਦੇ ਸਾਥੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗੀ, ਸਾਰਿਆਂ ਨੂੰ ਫਿਟਨੈਸ ਟਿਪਸ ਦੇਣਾ ਚਾਹੂੰਗੀ ਕਿ ਸਾਰਿਆਂ ਨੂੰ ਜਿਮ ਜੁਆਇਨ ਕਰਨੀ ਚਾਹੀਦੀ ਹੈ ਤੇ ਆਪਣੀ ਹੈਲਥ ਦਾ ਧਿਆਨ ਰੱਖਣਾ ਚਾਹੀਦਾ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਨਿਸ਼ਾਂਤ ਹੈ ਜੀ।
ਇੱਥੇ ਅੱਜ ਕੰਪੀਟੀਸ਼ਨ ਦੇ ਵਿੱਚ ਆਏ ਹੋ, ਕਿਵੇਂ ਲੱਗ ਰਿਹਾ?
ਕੰਪੀਟੀਸ਼ਨ ਹੈ ਬਹੁਤ ਵਧੀਆ ਲੱਗ ਰਿਹਾ ਹੈਗਾ। ਸਾਡੇ ਭਰਾਵਾਂ ਨੇ ਕੰਪੀਟੀਸ਼ਨ ਕਰਵਾਇਆ ਇਹ। ਇੱਕ ਤਰ੍ਹਾਂ ਦਾ ਸਾਰੇ ਜਿੰਮਾਂ ਵਾਸਤੇ ਫਰੈਂਡਲੀ ਮੈਚ ਹੋ ਗਿਆ ਇਹ। ਆਪਣੇ ਸਾਰੇ ਨਾਲ ਦੇ ਕੰਪੀਟੀਟਰਸ ਨੇ, ਜੋ ਵੀ ਸਾਡੇ ਭਾਈ ਨੇ, ਉਹਨਾਂ ਨੂੰ ਇੱਕ ਮੀਟਅਪ ਹੀ ਹੋ ਜਾਂਦਾ ਕੰਪੀਟੀਸ਼ਨ ਦੇ ਬਹਾਨੇ।
ਕੀ ਅਜਿਹੇ ਕੰਪੀਟੀਸ਼ਨ ਹੋਣੇ ਚਾਹੀਦੇ ਨੇ?
ਹਾਂਜੀ ਹਾਂ, ਹੋਣੇ ਚਾਹੀਦੇ ਨੇ ਕੰਪੀਟੀਸ਼ਨ। ਸਾਰੇ ਭਾਈਆਂ ਦਾ ਮੀਟਅਪ ਹੁੰਦਾ, ਇਹਦੇ ਕਰਕੇ ਸਾਰੇ ਆਪਣੇ ਆਪਣੀ ਸਟ੍ਰੈਟਜੀ ਬਣਾ ਕੇ ਆਉਂਦੇ ਨੇ ਵੀ ਕੌਣ ਕਿੰਨਾ ਕੁ weight ਚੱਕ ਸਕਦਾ, ਕੌਣ ਕਿੰਨੇ ਕੁ ਕੈਪੇਬਲ ਹੈਗਾ ਕੋਈ ਚੀਜ਼ ਦੇ। ਹੁਣ ਸਾਡੇ ਚੋਂ ਕੁਝ ਬੰਦੇ ਇਹੋ ਜਿਹੇ ਨੇ ਜਿਹੜੇ ਨੈਸ਼ਨਲ ਖੇਡ ਕੇ ਆਏ ਨੇ ਪਾਵਰ ਲਿਫਟਿੰਗ 'ਚ।
ਮੈਮ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਡਿੰਪਲ ਸ਼ਰਮਾ।
ਅੱਜ ਜੋ ਬੱਚੇ ਕੰਪੀਟੀਸ਼ਨ ਤੇ ਆਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜਿਮ ਐਕਸਰਸਾਈਜ਼ ਇਹ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ। ਮੈਂ ਪਿਛਲੇ 3-4 ਸਾਲ ਤੋਂ ਜਿਮ ਕੰਟੀਨਿਊ ਕਰ ਰਹੀ ਹਾਂ ਔਰ ਇਹ ਜਿਮ ਲਗਾਉਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਹੈ ਕਿ ਆਪਣੀ ਹੈਲਥ ਵਾਸਤੇ ਐਕਸਰਸਾਈਜ਼ ਕਿੰਨੀ ਜ਼ਿਆਦਾ ਬੈਨੀਫਿਟ ਹੈ। ਜਿੰਨਾ ਜ਼ਿਆਦਾ ਆਪਾਂ ਮਾਰਨਿੰਗ ਟਾਈਮ ਉੱਠ ਕੇ ਐਕਸਰਸਾਈਜ਼ ਕਰਦੇ ਹਾਂ, ਸਰੀਰ ਉਨਾ ਹੀ ਰਿਸ਼ਟ ਪੁਸ਼ਟ ਰਹਿੰਦਾ ਹੈ। ਮੈਂ ਸਾਰਿਆਂ ਨੂੰ ਇਹੀ ਕਹੂੰਗੀ, ਜਿਹੜੇ ਇੱਥੇ ਦੇ ਜਿਮ ਦੇ ਆਪਣੇ ਓਨਰਸ ਨੇ ਔਰ ਟ੍ਰੇਨਰ ਨੇ, ਬਹੁਤ ਹੀ ਵਧੀਆ ਨੇ, ਹਰਦੀਪ ਮੈਡਮ ਤਾਂ ਖਾਸ ਕਰ, ਤੇ ਉਹਨਾਂ ਨੇ ਬਹੁਤ ਅੱਛੀ ਟ੍ਰੇਨਿੰਗ ਦਿੱਤੀ ਹੈ ਸਾਰਿਆਂ ਨੂੰ, ਪੰਕਚੁਅਲ ਨੇ ਟਾਈਮ ਦੇ ਪੂਰੇ ਔਰ ਅਨੁਸ਼ਾਸਨ ਵਿੱਚ ਰਹਿਣਾ ਸਿਖਾਇਆ ਸਾਨੂੰ।
ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਹਰਦੀਪ ਕੌਰ।
ਮੈਡਮ, ਜੋ ਅੱਜ ਬੱਚਿਆਂ ਦਾ ਕੰਪੀਟੀਸ਼ਨ ਹੋ ਰਿਹਾ, ਉਸ ਨੂੰ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗਿਆ। ਵੈਸੇ ਅਸੀਂ ਸੋਚਿਆ ਨਹੀਂ ਸੀਗਾ ਵੀ ਇੰਨੇ ਜ਼ਿਆਦਾ ਐਕਸਾਈਟਡ ਹੋਣਗੇ ਸਾਰੇ। ਸੱਚੀ ਧੂਰੀ 'ਚ ਬਹੁਤ ਹੀ ਮਤਲਬ ਭਰੇ ਪਏ ਨੇਗੇ ਮੁੰਡੇ ਅੱਜ ਕੱਲ੍ਹ ਦੇ। ਮਤਲਬ।
ਸੀਗਾ ਵੀ ਹਾਂ, ਕਾਫੀ ਡਾਇਵਰਟ ਹੋ ਰਹੇ ਨੇ, ਡਿਸਟਰੈਕਟ ਹੋ ਰਹੇ ਨੇ, ਪਰ ਦੇਖ ਕੇ ਇੰਨਾ ਕਰਾਊਡ, ਇੰਨੀ ਐਕਸਾਈਟਮੈਂਟ, ਬਹੁਤ ਹੀ ਵਧੀਆ ਲੱਗ ਰਿਹਾ। ਬਹੁਤ ਹੀ ਵਧੀਆ ਕਰ ਰਹੇ ਨੇ ਸਾਰੇ, ਗਰਲਸ ਵੀ ਬਹੁਤ ਐਕਸਾਈਟਡ ਨੇ, ਬਹੁਤ ਹੀ ਵਧੀਆ ਫੀਲ ਹੋ ਰਿਹਾ ਹੈਗਾ ਮੈਨੂੰ ਤਾਂ ਦੇਖ ਕੇ ਇਹਨਾਂ ਦੀ ਐਕਸਾਈਟਮੈਂਟ। ਮੋਟੀਵੇਟਡ ਵੀ ਨੇ ਸਾਰੇ, ਵਧੀਆ ਕੋਚ ਨੇਗੇ ਸਾਰਿਆਂ ਕੋਲੇ।
ਤੇ ਮੈਡਮ, ਇਸ ਤਰ੍ਹਾਂ ਦੇ ਕੰਪੀਟੀਸ਼ਨ ਹੋਣੇ ਚਾਹੀਦੇ, ਸਰਕਾਰਾਂ ਨੂੰ ਕਰਾਉਣੇ ਚਾਹੀਦੇ ਨੇ?
ਬਿਲਕੁਲ ਕਰਾਉਣੇ ਚਾਹੀਦੇ ਨੇਗੇ, ਕਿਉਂਕਿ ਇਹ ਇੱਕ ਵਧੀਆ ਹੈਗਾ ਮੁੰਡਿਆਂ ਨੂੰ ਵਧੀਆ ਸਾਈਡ ਤੇ ਲੈ ਕੇ ਜਾਣ ਦਾ, ਕਿਉਂਕਿ ਫਿਟਨੈਸ ਨੂੰ ਲੈ ਕੇ ਇੰਨੀ ਅਵੇਅਰਨੈਸ ਹੈ ਨਹੀਂ ਗੀ, ਪਰ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ, ਸੱਚੀ ਕਾਫੀ ਵਧੀਆ ਚੱਲ ਰਹੇ ਨੇਗੇ, ਆਪਣੇ ਪੇਰੈਂਟਸ ਨੂੰ ਵੀ ਕਰਾ ਰਹੇ ਨੇਗੇ ਨਾਲ ਜਿਹੜੇ। ਮੈਨੂੰ ਬਹੁਤ ਵਧੀਆ ਲੱਗਦਾ ਇਹੋ ਜਿਹਾ ਕੁਝ ਦੇਖ ਕੇ ਵੀ ਹਾਂ, ਸੱਚੀ ਹੋਣਾ ਚਾਹੀਦਾ ਇਹੋ ਜਿਹਾ ਕੁਛ।
ਨਸ਼ੇ ਪੱਤੇ ਤੋਂ।
ਨਸ਼ੇ ਪੱਤੇ ਤੋਂ ਤਾਂ ਸੱਚੀ ਕਾਫੀ ਦੂਰ ਹੈ, ਇਹ ਤਾਂ ਬਸ ਸੋਚ ਵੀ ਨਹੀਂ ਸਕਦੇ। ਜਿਹੜੇ ਜਿਮ ਵਗੈਰਾ ਕਰਦੇ ਨੇ, ਉਹ ਤਾਂ ਇਹ ਚੀਜ਼ ਬਾਰੇ ਸੋਚ ਵੀ ਨਹੀਂ ਸਕਦੇ ਵੀ ਹਾਂ, ਨਸ਼ੇ ਪੱਤੇ ਵੀ ਇਹ ਵੀ ਹੁੰਦੇ ਨੇ। ਇਹੀ ਇੱਕ ਐਡਿਕਸ਼ਨ ਹੈਗਾ, ਇਹ ਬੈਸਟ ਐਡਿਕਸ਼ਨ ਹੈਗਾ।
ਇਹਨਾਂ ਤੋਂ ਦੂਰ ਜਾਣਾ।
ਬਾਡੀ ਨੂੰ, ਆਪਣੇ ਆਪ ਨੂੰ ਫਿੱਟ ਰੱਖਣਾ, ਇਹੀ ਬੈਸਟ ਐਡਿਕਸ਼ਨ ਹੈਗਾ ਬੱਚਿਆਂ ਵਾਸਤੇ, ਅੱਜ ਕੱਲ੍ਹ ਦੇ ਵਾਸਤੇ।
ਜੀ, ਆਪਣਾ?
ਸੰਜੀਵ ਕੁਮਾਰ ਜੀ।
ਤੁਸੀਂ ਅੱਜ ਕੰਪੀਟੀਸ਼ਨ ਕਰਵਾ ਰਹੇ ਹੋ, ਪਹਿਲੀ ਵਾਰ ਕਰਵਾ ਰਹੇ ਹੋ ਜੀ?
ਨਹੀਂ ਸਰ, ਦੂਸਰੀ ਵਾਰ ਹੈ। ਪਹਿਲਾਂ ਆਪਣੇ ਇਕੱਲੇ ਜਿੰਮ ਦਾ ਕਰਵਾਇਆ ਸੀ, ਹੁਣ ਆਲ ਓਵਰ ਧੂਰੀ ਦਾ ਕਰਾ ਰਹੇ ਹਾਂ।
ਜਿਹੜਾ ਅੱਜ ਤੁਸੀਂ ਕਰਵਾ ਰਹੇ ਹੋ, ਅੱਜ ਨੌਜਵਾਨਾਂ ਦਾ ਬਹੁਤ ਇਕੱਠ ਦੇਖਣ ਨੂੰ ਮਿਲਿਆ, ਕੀ ਲੱਗ ਰਿਹਾ ਜੀ ਇਸ ਤਰ੍ਹਾਂ ਹੋਵੇਗਾ ਹੁਣ?
ਹਾਂਜੀ ਸਰ, ਗਾਹਾਂ ਨੂੰ ਸਾਡੀ ਇਸ ਤਰ੍ਹਾਂ ਹੈ ਵੀ ਅਸੀਂ ਡਿਸਟ੍ਰਿਕਟ ਸੰਗਰੂਰ ਦਾ ਕਰਵਾਉਣ ਦੀ ਹੈ ਵੀ ਡਿਸਟ੍ਰਿਕਟ ਸੰਗਰੂਰ ਦਾ ਕਰਾਈਏ, ਤੇ ਸਾਨੂੰ ਆਪਦੇ ਆਪ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ। ਬਹੁਤ ਵਧੀਆ ਲੱਗ ਰਿਹਾ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਬਸ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ, ਤੇ ਸਾਡੀ ਇਹੀ ਮੋਟਿਵ ਹੈ ਵੀ ਨਸ਼ੇ ਪੱਤੇ ਤੋਂ ਜਿਹੜੇ ਜਨਰੇਸ਼ਨ ਹੈ, ਨਿਊ ਜਨਰੇਸ਼ਨ ਹੈ, ਨਸ਼ਾ ਪੱਤੇ ਵੱਧਦੀ ਜਾ ਰਹੀ ਹੈ, ਵੀ ਉਹਨੂੰ ਉਸ ਤੋਂ ਦੂਰ ਰੱਖਿਆ।